ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅਜੇ ਆਪਾਂ ਬਠਿੰਡੇ ਹੀ ਆ, ਗਏ ਨਹੀਂ ਹੈਗੇ। ਤੇ ਹੁਣ ਵਲੌਗ ਬਣਾਉਣ ਲੱਗੇ, ਹਨੇਰਾ ਹੋ ਗਿਆ ਹੁਣ। ਆਪਣਾ ਪੱਕਾ ਪਤਾ ਹੀ ਹੈ ਤੁਹਾਨੂੰ ਵੀ ਹਨੇਰੇ ਹੋਏ ਵਲੌਗ ਬਣਦੇ ਹੁੰਦੇ ਆਪਣੇ ਰਾਤ ਨੂੰ ਹੀ, ਹੈ ਨਾ। ਤੇ ਲਓ ਜੀ, ਆਪਾਂ ਅੱਜ ਜਿਹੜਾ ਵਲੌਗ ਲੈ ਕੇ ਆਏ ਆ ਉਹ ਹੈਗਾ, ਅੱਜ ਦਾ ਵਲੌਗ ਹੈ ਜਿਹੜਾ ਉਹ ਆਪਣਾ ਕੀੜੀਆਂ ਨਾਲ ਰਿਲੇਟਡ ਹੈਗਾ ਕਿ ਆਪਾਂ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਅਗਲਾ ਵਲੌਗ ਹੈ ਜਿਹੜਾ ਆਪਾਂ ਉਹ ਲੈ ਕੇ ਆਵਾਂਗੇ, ਕਿਉਂਕਿ ਗਰਮੀਆਂ ਦੇ ਵਿੱਚ ਨਾ ਜੀ ਕੀੜੀਆਂ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਆ। ਹਰ ਘਰ ਦੇ ਵਿੱਚ ਹੀ ਮੈਨੂੰ ਲੱਗਦਾ ਲਗਭਗ ਹੁੰਦੀ ਆ ਕਿ ਮਾੜਾ ਮੋਟਾ ਵੀ ਕਿਤੇ ਮਾੜਾ ਜਿਹਾ ਇੱਕ ਕਿਣਕਾ ਵੀ ਚੀਨੀ ਦਾ ਜਾਂ ਮਿੱਠੇ ਦਾ ਗਿਰ ਗਿਆ, ਉੱਥੇ ਢੇਰੀ ਹੋ ਜਾਂਦੀਆਂ ਨੇ ਕੀੜੀਆਂ, ਪਤਾ ਨਹੀਂ ਕਿੱਥੋਂ ਨਿਕਲ ਆਉਂਦੀਆਂ ਨੇ, ਹਨਾ। ਹੌਲੀ ਹੌਲੀ ਕਰਦੀਆਂ ਕਰਦੀਆਂ ਬੈੱਡਾਂ ਤੱਕ ਵੀ ਪਹੁੰਚ ਜਾਂਦੀਆਂ ਨੇ। ਜਿਸ ਘਰ 'ਚ ਬੱਚੇ ਹੁੰਦੇ ਉਹਨਾਂ ਦੇ ਤਾਂ ਇਹ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ, ਹਨਾ। ਵੈਸੇ ਜਿੱਥੇ ਨਹੀਂ ਵੀ ਬੱਚੇ ਹੁੰਦੇ, ਪ੍ਰੋਬਲਮ ਉਹਨਾਂ ਦੀ ਵੀ ਹੁੰਦੀ ਹੈ। ਕਈ ਵਾਰੀ ਤਾਂ ਨਾ ਬਹੁਤ ਬਰੀਕ ਭੂਰੀਆਂ ਜਿਹੀਆਂ ਕੀੜੀਆਂ ਹੁੰਦੀਆਂ, ਉਹ ਤਾਂ ਬਾਹਲਾ ਹੀ ਜ਼ਿਆਦਾ ਤੰਗ ਕਰਦੀਆਂ ਨੇ। ਜੇ ਲੜ ਵੀ ਜਾਣ ਤਾਂ ਖਾਰਿਸ਼ ਹੀ ਨਹੀਂ ਹੋਣੋਂ ਹਟਦੀ ਹੈਗੀ ਉਹਨਾਂ ਦੀ। ਤੇ ਚਲੋ ਆਪਾਂ ਉਹਦੇ ਮੌਸਮ ਦੇ ਅਕੋਰਡਿੰਗਲੀ ਆਪਾਂ ਵਲੌਗ ਹੈ ਜਿਹੜਾ ਉਹ ਕੀੜੀਆਂ ਨਾਲ ਰਿਲੇਟਡ ਬਣਾਇਆ। ਇੱਕ ਦੋ ਭੈਣਾਂ ਦੇ ਕਮੈਂਟ ਵੀ ਆਏ ਸੀ, ਭੈਣੇ ਕਹਿੰਦੀ ਇਹ ਤਾਂ ਬਾਹਲੀ ਵੱਡੀ ਸਮੱਸਿਆ ਹੈਗੀ ਹੈ, ਸਾਨੂੰ ਇਹਦੀ ਬਹੁਤ ਜ਼ਰੂਰਤ ਹੈਗੀ ਹੈ। ਸੋ ਮੈਂ ਸੋਚਿਆ ਅੱਜ ਆਪਾਂ ਵਲੌਗ ਹੈ ਜਿਹੜਾ ਇਹੀ ਲਈਏ, ਜਿਹੜੀ ਸਾਡੀ ਸਭ ਦੀ ਪ੍ਰੋਬਲਮ ਹੈਗੀ ਆ ਸਾਂਝੀ, ਕਿਉਂਕਿ ਸਪਰੇਹਾਂ ਤਾਂ ਬਹੁਤ ਆਉਂਦੀਆਂ ਨੇ ਕਿ ਸਪਰੇਅ ਕਰੋ ਤੇ ਕੀੜੀਆਂ ਮਰ ਜਾਂਦੀਆਂ ਨੇ ਜਾਂ ਆਉਂਦੀਆਂ ਨਹੀਂ ਹੈਗੀਆਂ, ਪਰ ਜਿਵੇਂ ਕਿਚਨ ਵਗੈਰਾ ਦੇ ਵਿੱਚ ਹਨਾ ਜ਼ਿਆਦਾ ਹੁੰਦੀਆਂ ਨੇ ਤੇ ਉੱਥੇ ਆਪਣਾ ਖਾਣ ਪੀਣ ਦਾ ਸਮਾਨ ਹੁੰਦਾ, ਜਿਹੜੀ ਵੀ ਆਪਾਂ ਕੋਈ ਸਪਰੇਅ ਕਰਦੇ ਹੈਗੇ ਆ ਉਹਦੇ ਵਿੱਚ ਕੈਮੀਕਲਸ ਬਹੁਤ ਹੁੰਦੇ ਨੇ। ਸੋ ਕਈ ਵਾਰੀ ਸਾਡੇ ਖਾਣੇ ਵਾਲੀਆਂ ਚੀਜ਼ਾਂ ਦੇ ਵਿੱਚ ਐਂਟਰ ਹੋ ਜਾਂਦੀ ਹੈ ਹਨਾ, ਤੇ ਫਿਰ ਗਲਤ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਆਪਾਂ ਨੂੰ ਚਾਹੀਦੀ ਹੈਗੀ ਹੈ ਕਿ ਕੀੜੀਆਂ ਤੋਂ ਵੀ ਛੁਟਕਾਰਾ ਪਾਈਏ ਤੇ ਸਾਡੇ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਖਰਾਬ ਵੀ ਨਾ ਹੋਣ, ਹਨਾ। ਸੋ ਆਪਾਂ ਇਸ ਤਰ੍ਹਾਂ ਦੀ ਇੱਕ ਸਪਰੇਅ ਰੈਡੀ ਕਰਨ ਲੱਗੇ ਹਾਂ, ਇੱਕ ਚੀਜ਼ ਰੈਡੀ ਕਰਨ ਲੱਗੇ ਹਾਂ ਜਿਹਦੇ ਨਾਲ ਸਾਨੂੰ ਕੀੜੀਆਂ ਤੋਂ ਜਿਹੜਾ ਛੁਟਕਾਰਾ ਮਿਲ ਸਕਦਾ ਔਰ ਈਜ਼ੀਲੀ ਮਿਲ ਸਕਦਾ ਹੈ ਨਾ। ਚਲੋ ਆਪਾਂ ਰੈਡੀ ਕਰਦੇ ਹਾਂ ਫਿਰ। ਦੋ ਚਾਰ ਚੀਜ਼ਾਂ ਹੈਗੀਆਂ ਨੇ, ਜ਼ਿਆਦਾਤਰ ਉਹਨਾਂ ਦੇ ਵਿੱਚੋਂ ਫੇਰ ਘਰ 'ਚ ਹੀ ਹੁੰਦੀਆਂ ਨੇ। ਤੁਹਾਨੂੰ ਪਤਾ ਕਿ ਆਪਾਂ ਸਮਾਨ ਜ਼ਿਆਦਾ ਇੱਧਰੋਂ ਉੱਧਰੋਂ ਨਹੀਂ ਲਿਆਉਣਾ ਹੁੰਦਾ, ਵੀ ਇੱਕ ਅੱਧੀ ਚੀਜ਼ ਹੈ ਜਿਹੜੀ ਤੁਹਾਨੂੰ ਲਿਆਉਣੀ ਪੈ ਸਕਦੀ ਹੈ। ਸੋ ਆਪਾਂ ਸ਼ੁਰੂ ਕਰਦੇ ਹਾਂ ਹੁਣ। ਸਮਾਨ ਆਪਾਂ ਲਿਆ ਕੇ ਰੱਖਿਆ ਹੋਇਆ ਸਾਰਾ ਤੇ ਦਿਖਾਉਂਦੇ ਹਾਂ ਤੁਹਾਨੂੰ ਕਿ ਕਿੱਦਾਂ ਉਹ ਸਪਰੇਅ ਹੈਗੀ ਜਿਹੜੀ ਆਪਾਂ ਰੈਡੀ ਕਰਨੀ ਹੈ। ਠੀਕ ਹੈ ਜੀ। ਲਓ ਜੀ, ਸਮਾਨ ਆਪਾਂ ਲੈ ਲਿਆ ਤੇ ਸ਼ੁਰੂ ਕਰਦੇ ਹਾਂ ਆਪਾਂ ਬਣਾਉਣਾ। ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਕੀ ਸਮਾਨ ਲਿਆ। ਆਹ ਤਾਂ ਨਾ ਮੈਂ ਗਰਮ ਪਾਣੀ ਲਿਆ, ਇਸ ਕਰਕੇ ਨੀਚੇ ਪਲੇਟ ਰੱਖੀ ਹੋਈ ਹੈ ਇਹਦੇ ਕਿ ਪਾਣੀ ਗਰਮ ਕੀਤਾ ਹੋਇਆ, ਵਾਹਵਾ ਹੀ ਗਰਮ ਹੈ। ਤੇ ਮੈਂ ਦੋ ਕੁ ਗਲਾਸ ਆਹ ਵਾਲੇ ਆ ਜਿਹੜੇ ਸਟੀਲ ਦੇ, ਇਹ ਪਾਣੀ ਦੇ ਲਏ ਨੇ, ਗਰਮ ਕਰ ਲਿਆ ਇਹਨੂੰ ਚੰਗੀ ਤਰ੍ਹਾਂ, ਵਾਹਵਾ ਹੀ ਗਰਮ ਕਰ ਲਿਓ। ਇੱਕ ਆਪਾਂ ਸਿਰਕਾ, ਸਿਰਕਾ ਆਪਣੇ ਘਰਾਂ ਦੇ ਵਿੱਚ ਆਮ ਹੀ ਹੁੰਦਾ ਹੈ, ਠੀਕ ਹੈ ਜੀ। ਇਹ ਹੈਗਾ ਨਮਕ, ਤੇ ਨਮਕ ਵੀ ਸਾਰੇ ਘਰਾਂ 'ਚ ਹੁੰਦਾ ਹੈ। ਤੇ ਡਿਟੋਲ ਜੇ ਨਹੀਂ ਹੈਗਾ ਤੁਹਾਡੇ ਘਰ 'ਚ ਤਾਂ ਲੈ ਆਇਓ। ਤੇ ਬਾਕੀ ਹੈਗਾ, ਇਹ ਹੈਗੀ ਕਪੂਰ, ਕਪੂਰ ਦੀ ਟਿੱਕੀ ਨਹੀਂ ਕਹਿ ਦਿੰਦੇ ਆਪਾਂ, ਕਪੂਰ ਦੀਆਂ ਟਿੱਕੀਆਂ ਜਿਹੀਆਂ ਨੇ, ਡਲੀਆਂ ਜਿਹੀਆਂ ਕਹਿ ਲਓ ਬਸ, ਠੀਕ ਹੈ। ਤੇ ਕਪੂਰ ਦਾ ਨਾ ਜਿਹੜੀ ਸਮੈਲ ਹੁੰਦੀ ਹੈ, ਬੜੀ ਅਜੀਬ ਸਮੈਲ ਹੁੰਦੀ ਹੈ ਇਹਦੀ। ਮੈਨੂੰ ਲੱਗਦਾ ਇਹਦੇ ਤਾਂ ਇਕੱਲਾ ਹੀ ਯੂਜ਼ ਕਰ ਲਓ ਤੇ ਕੀੜੀਆਂ ਨਾ ਆਉਣ, ਹਨਾ। ਤੇ ਲਓ ਜੀ, ਤਿੰਨ ਚਾਰ ਚੀਜ਼ਾਂ ਨੇ ਆਪਣੇ ਕੋਲੇ। ਦੇਖੋ, ਮੈਂ ਹੁਣ ਨਾ ਇਹਦੇ 'ਚ ਜਿਹੜੀਆਂ ਆਹ ਕਪੂਰ ਦੀਆਂ ਡਲੀਆਂ ਹੈਗੀਆਂ ਨੇ, ਇਹ ਪੰਜ ਛੇ ਲੈ ਲੂੰਗੀ।
ਇਹ ਇੰਨੀਆਂ ਸਾਰੀਆਂ ਲੈ ਲਈਆਂ। ਜੇ ਮੋਟੀਆਂ ਮੋਟੀਆਂ ਹੋਣ ਤੁਸੀਂ 5-6 ਲੈ ਲਿਓ, ਮੈਂ ਇੰਨੀਆਂ ਸਾਰੀਆਂ ਲੈ ਲਈਆਂ ਤੇ ਇੱਕ ਅੱਧੀ ਹੋਰ ਵੀ ਲੈ ਲੈਣੀ ਹੈ, ਬਲਕਿ ਥੋੜਾ ਹੀ ਹੈ ਇਹ, ਕਿਉਂਕਿ ਇਹਦੇ ਨਾਲ ਜਿਹੜੀ ਹੈਗੀ ਹੈ ਗੰਦੀ ਜਿਹੀ ਸਮੈਲ, ਉਹਦੇ ਨਾਲ ਹੀ ਇਹਨਾਂ ਨੇ ਭੱਜਣਾ ਹੈਗਾ। ਤੇ ਇੱਧਰ ਮੈਂ ਰੱਖਿਆ ਹੈਗਾ ਅਖਬਾਰ। ਅਖਬਾਰ ਦੇ ਵਿੱਚ ਰੱਖ ਕੇ ਆਪਾਂ ਪੀਸ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕੁੱਟ ਲੈਂਦੇ ਹਾਂ, ਪਾਊਡਰ ਬਣਾ ਲੈਂਦੇ ਹਾਂ। ਲਓ ਜੀ, ਇਹ ਬਣ ਗਿਆ ਆਪਣਾ ਲਗਭਗ ਪਾਊਡਰ ਦੀ ਫਾਰਮ ਚ ਆ ਗਿਆ। ਥੋੜੀਆਂ ਥੋੜੀਆਂ ਡਲੀਆਂ ਜਿਹੀਆਂ ਰਹਿ ਗਈਆਂ ਨੇ, ਜ਼ਿਆਦਾ ਨਹੀਂ ਹੈਗੀਆਂ। ਇਹਨੂੰ ਚੰਗੀ ਤਰ੍ਹਾਂ ਕੁੱਟ ਲਿਓ ਤੁਸੀਂ, ਠੀਕ ਹੈ? ਇਸ ਤੋਂ ਵੀ ਜ਼ਿਆਦਾ ਬਰੀਕ ਕਰ ਲਿਓ। ਹੁਣ ਆਪਾਂ ਇਹ ਪਾਣੀ ਦੇ ਵਿੱਚ ਇਹਨੂੰ ਪਾ ਦਾਂਗੇ, ਠੀਕ ਹੈ? ਨਮਕ ਪਾ ਦਾਂਗੇ 1 ਚਮਚ। ਕੀੜੀਆਂ ਜਿਹੜੀਆਂ ਨਮਕ ਦੇ ਉੱਪਰ ਵੀ ਨਹੀਂ ਆਉਂਦੀਆਂ ਹੈਗੀਆਂ, ਤੁਹਾਨੂੰ ਪਤਾ ਹੀ ਹੈ, ਚੀਨੀ ਤੇ ਹੀ ਆਉਂਦੀਆਂ ਨੇ, ਨਮਕ ਤੇ ਤਾਂ ਆਉਂਦੀਆਂ ਨਹੀਂ ਹੈਗੀਆਂ। ਬੰਦ ਹੈ ਜੀ, ਖੁੱਲ੍ਹਾ ਹੀ ਹੁੰਦਾ। ਲਓ ਜੀ, ਇਹ ਆਪਾਂ ਪਾਵਾਂਗੇ ਸਿਰਕਾ, ਵਿਨੇਗਰ। 2 ਚਮਚ ਪਾ ਦੇ, ਕਿਉਂਕਿ ਮੇਰਾ ਚਮਚ ਛੋਟਾ ਜਿਹਾ ਹੀ ਸੀਗਾ ਤੇ ਮੈਂ ਫਲੈਟ ਜਿਹਾ ਹੀ ਸੀਗਾ ਚਮਚ, ਡੂੰਘਾ ਵੀ ਨਹੀਂ ਸੀਗਾ, ਇਸ ਕਰਕੇ 2 ਪਾਤੇ। ਜੇ ਤੁਹਾਡਾ ਵੱਡਾ ਚਮਚ ਹੋਵੇ, ਡੂੰਘਾ ਵੀ ਹੋਵੇ, ਤੇ ਫਿਰ ਤੁਸੀਂ 1 ਚਮਚ ਵੀ ਪਾ ਸਕਦੇ ਹੋ। ਥੋੜਾ ਜਿਹਾ ਹੋਰ ਪਾ ਦੂੰ, ਤੁਹਾਨੂੰ ਦੱਸਿਆ ਕਿ ਮੇਰਾ ਚਮਚ ਜਿਹੜਾ ਬਹੁਤ ਛੋਟਾ ਹੈ, ਠੀਕ ਹੈ ਜੀ। ਲਓ, ਆਪਾਂ ਚਾਰ ਚੀਜ਼ਾਂ ਪਾ ਲਈਆਂ ਨੇ ਇਹਦੇ ਵਿੱਚ। ਹੁਣ ਚਾਰਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਪੂਰਾ ਚੰਗੀ ਤਰ੍ਹਾਂ ਮਿਕਸ ਕਰ ਲਿਓ ਇਹਨੂੰ। ਜਦੋਂ ਸਾਰੀਆਂ ਨਮਕ ਵਗੈਰਾ, ਕਿਉਂਕਿ ਨੀਚੇ ਬੈਠ ਜਾਂਦਾ ਨਮਕ ਆ ਜਿਹੜਾ। ਲਓ ਜੀ, ਪੂਰੀ ਤਰ੍ਹਾਂ ਮਿਕਸ ਹੋ ਗਿਆ ਸਾਰਾ ਕੁਝ, ਠੀਕ ਹੈ। ਆ ਲਓ, ਦਿਖਦਾ? ਤੇ ਹੁਣ ਆਪਾਂ ਨਾ ਇਹਨੂੰ ਛਾਣਨੀ ਦੇ ਨਾਲ ਛਾਣਾਂਗੇ। ਮੈਂ ਇੱਧਰ ਜੱਗ ਵੀ ਰੱਖ ਰੱਖਿਆ ਸੀਗਾ।
ਆ ਥੰਦਾ ਜਾਂ ਕੀ ਉੱਪਰ?
ਥੰਦਾ ਉਹ ਆ ਜਾਂਦਾ ਇਹਦਾ ਵਿੱਚ ਜਿਹੜਾ ਆਪਾਂ ਪਾਇਆ ਨਾ ਡੈਟੋਲ ਵਗੈਰਾ, ਤੇ ਇਹਦੇ ਨਾਲ ਛਾਣ ਲਿਓ ਤੁਸੀਂ। ਜਿਹੜਾ ਮਾੜਾ ਮੋਟਾ ਕਪੂਰ ਸਾਬਤ ਰਹਿ ਜਾਂਦਾ ਵਿੱਚ, ਡਲੀ ਡੁਲੀ, ਉਹ ਵੀ ਆ ਜਾਂਦਾ ਇਹਦੇ ਵਿੱਚ, ਠੀਕ ਹੈ ਜੀ। ਗੰਦੀ ਜਿਹੀ ਖੁਸ਼ਬੂ ਆਉਂਦੀ ਹੈ ਇਹਦੀ। ਜੇ ਗੰਦੀ ਜਿਹੀ ਆਊਗੀ ਤਾਂ ਹੀ ਕੀੜੀਆਂ ਜਾਣਗੀਆਂ। ਲਓ ਜੀ, ਇਸ ਤਰ੍ਹਾਂ ਦਾ ਲਿਕੁਇਡ ਬਣ ਕੇ ਰੈਡੀ ਹੋ ਗਿਆ। ਓਹੋ, ਪਹਿਲਾਂ ਮੈਂ ਬੰਦ ਕਰਾਂ ਯਾਰ। ਲਓ ਜੀ, ਆਪਣਾ ਜਿਹੜਾ ਇਹ ਰੈਡੀ ਕੀਤੀ ਸੀ ਸਪਰੇਅ, ਉਹ ਹੋ ਗਈ ਹੈ ਠੰਡੀ। ਹੁਣ ਆਪਾਂ ਉਹਨੂੰ ਇੱਕ ਸਪਰੇਅ ਬੋਟਲ ਦੇ ਵਿੱਚ ਪਾ ਲਾਂਗੇ। ਘਰ 'ਚ ਬੋਟਲਸ ਤਾਂ ਆਮ ਹੀ ਹੁੰਦੀਆਂ ਹੀ ਨੇ, ਤੇ ਜਿਹੜਾ ਉੱਪਰੋਂ ਪ੍ਰੈਸ਼ਰ ਹੁੰਦਾ ਉਹ ਮਿਲ ਜਾਂਦਾ ਆਪਾਂ ਨੂੰ ਅਲੱਗ ਤੋਂ।
ਲਓ ਜੀ, ਕਾਫੀ ਰੈਡੀ ਹੋ ਗਿਆ ਇਹ। ਇੱਥੇ ਤੱਕ ਆ ਗਈ ਬੋਟਲ ਆਪਣੀ, ਆਹ ਦੇਖੋ, ਇੱਥੇ ਤੱਕ ਦਿਖ ਹੀ ਰਹੀ ਹੋਣੀ ਹੈ ਤੁਹਾਨੂੰ, ਠੀਕ ਹੈ। ਲਓ, ਆਹ ਹੈ ਨਾ ਜਿਹੜਾ ਪ੍ਰੈਸ਼ਰ ਉੱਪਰਲਾ, ਇਹ ਅਲੱਗ ਤੋਂ ਮਿਲ ਜਾਂਦਾ, ਤੁਸੀਂ ਕਿਸੇ ਵੀ ਬੋਟਲ ਤੇ ਲਾ ਸਕਦੇ ਹੋ ਇਹਨੂੰ। ਵੱਜਦਾ ਇਹ? ਸੈਟਿੰਗ ਕਰ ਲਈ। ਲਓ ਜੀ, ਇਹ ਆਪਾਂ ਰੈਡੀ ਕਰ ਲਈ ਹੈ ਬੋਟਲ ਆਪਣੀ ਸਪਰੇਅ ਵਾਲੀ। ਤੇ ਤੁਸੀਂ ਕੀ ਕਰਨਾ ਹੈ ਕਿ ਡੇਲੀ ਤੁਸੀਂ ਉੱਥੇ ਕੁ ਮਾਰ ਦਿਓ ਆਪਣੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਕੀੜੀਆਂ ਬਹੁਤ ਆਉਂਦੀਆਂ ਨੇ, ਜਿਵੇਂ ਕਿਚਨ ਦੇ ਏਰੀਏ 'ਚ ਬਹੁਤ ਜ਼ਿਆਦਾ ਕੀੜੀਆਂ ਆਉਂਦੀਆਂ ਨੇ। ਜੇ ਤੁਸੀਂ ਆਪਣੇ ਸੈਲਫ ਦੇ ਉੱਪਰ ਵੀ ਐ ਨਾਲ ਨਾਲ ਕੰਧ ਦੇ ਇਹਨੂੰ ਸਪਰੇਅ ਨੂੰ ਮਾਰ ਦੋਗੇ ਤਾਂ ਕੀੜੀਆਂ ਬਿਲਕੁਲ ਨਹੀਂ ਆਉਣਗੀਆਂ, ਕਿਉਂਕਿ ਇਹਦੀ ਸਮੈਲ ਹੀ ਇਹੋ ਜਿਹੀ ਹੈ ਕਿ ਕੀੜੀਆਂ ਨੇੜੇ ਨਹੀਂ ਆਉਣਗੀਆਂ। ਤੇ ਦੂਸਰਾ ਹੈਗਾ ਕਿ ਤੁਸੀਂ ਜੇ ਇਦਾਂ ਨਹੀਂ ਕਰਨਾ ਹੈਗਾ, ਤੁਹਾਡੇ ਕੋਲ ਬੋਟਲ ਨਹੀਂ ਹੈਗੀ ਤਾਂ ਲੈਣ ਨਹੀਂ ਭੱਜਣਾ ਹੈਗਾ, ਤਾਂ ਤੁਸੀਂ ਦੋ ਚਾਰ ਜਿਹੜੇ ਢੱਕਣ ਹੈਗੇ ਆ ਉਹ ਪੋਚੇ ਵਾਲੀ ਬਾਲਟੀ ਦੇ ਵਿੱਚ ਪਾਣੀ ਦੇ ਵਿੱਚ ਪਾ ਲਓ, ਤਾਂ ਉਹਦਾ ਪੋਚਾ ਸਾਰੇ ਘਰ ਚ ਲਾ ਦਿਓ, ਤਾਂ ਉਹਦੇ ਨਾਲ ਹੀ ਇਹੋ ਜਿਹੀ ਖੁਸ਼ਬੂ ਹੋਊਗੀ ਕਿ ਕੀੜੀਆਂ ਜਿਹੜੀਆਂ ਨਹੀਂ ਆਉਣਗੀਆਂ। ਤੇ ਜਿਵੇਂ ਆਪਾਂ ਫਨਾਈਲ ਯੂਜ਼ ਕਰਦੇ ਹਾਂ ਕਿ ਥੋੜੀ ਜਿਹੀ ਪਾ ਲੈਂਦੇ ਹਾਂ ਪੋਚੇ ਦੇ ਵਿੱਚ, ਉਸ ਤਰ੍ਹਾਂ ਹੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਫਨਾਈਲ ਦੀ ਜਗ੍ਹਾ ਤੇ ਤੁਸੀਂ ਇਹ ਯੂਜ਼ ਕਰ ਲਓ, ਜਿੱਦਾਂ ਤੁਸੀਂ ਜਿੰਨੀ ਕੁ ਫਨਾਈਲ ਪਾ ਕੇ ਯੂਜ਼ ਕਰਦੇ ਹੋ ਨਾ, ਓਨਾ ਤੁਸੀਂ ਇਹਨੂੰ ਪਾ ਕੇ ਯੂਜ਼ ਕਰ ਲਿਓ, ਠੀਕ ਹੈ। ਬਾਰ ਬਾਰ ਆਪਾਂ ਪੁੱਛੀਏ ਵੀ ਕਿੰਨੇ ਪਾਈਏ ਜੀ, ਕਿੰਨੀ ਕੁ ਪਾਈਏ, ਜਿੱਦਾਂ ਫਰਨੈਲ ਤੁਸੀਂ ਯੂਜ਼ ਕਰਦੇ ਹੋ, ਪੰਜ ਚਾਰ ਢੱਕਣ ਪਾ ਲੈਂਦੇ ਹੋ ਇੱਕ ਬਾਲਟੀ ਦੇ ਵਿੱਚ, ਉੱਦਾਂ ਇਹਨੂੰ ਪਾ ਲਿਓ। ਸਾਰੇ ਘਰ ਦੇ ਵਿੱਚ ਜਦੋਂ ਤੁਸੀਂ ਪੋਚਾ ਲਾ ਦੋਗੇ, ਨਾ ਹੀ ਤਾਂ ਇਹਦਾ ਕੋਈ ਨੁਕਸਾਨ ਹੈ, ਇਹ ਵੀ ਨਹੀਂ ਹੈਗਾ ਕਿ ਬੱਚੇ ਨਾ ਹੱਥ ਲਾਉਣ, ਹੋਰ ਨਾ ਹੋਵੇ, ਕੁਝ ਵੀ ਨਹੀਂ, ਜਿਵੇਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰੋ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੈਗਾ। ਤੇ ਸੌਖੇ ਤਰੀਕੇ ਨਾਲ ਬੇਫਿਕਰ ਹੋ ਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਕੀੜੀਆਂ ਤੋਂ ਛੁਟਕਾਰਾ ਪਾ ਸਕਦੇ ਹੋ, ਠੀਕ ਹੈ ਜੀ। ਤੇ ਕਿਚਨ ਦੇ ਵਿੱਚ ਅਗਰ ਤੁਸੀਂ ਇਹਦੀ ਸਪਰੇਅ ਮਾਰਦੇ ਰਹਿੰਦੇ ਹੋ, ਰੋਜ਼ ਨਹੀਂ ਦੂਜੇ ਤੀਜੇ ਦਿਨੋਂ ਮਾਰਦੇ ਹੋ, ਤਾਂ ਕੀੜੀਆਂ ਬਿਲਕੁਲ ਨਹੀਂ ਆਉਣਗੀਆਂ। ਜਿੰਨਾ ਥਾਵਾਂ ਤੋਂ ਕੀੜੀਆਂ ਨਿਕਲਦੀਆਂ ਨੇ ਉੱਥੇ ਤੁਸੀਂ ਮਾਰ ਸਕਦੇ ਹੋ। ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੀੜੀਆਂ ਆ ਕਿੱਥੋਂ ਰਹੀਆਂ ਨੇ, ਪੂਰੀ ਲੰਬੀ ਲਾਈਨ ਬਣਾ ਕੇ ਆ ਰਹੀਆਂ ਹੁੰਦੀਆਂ ਨੇ। ਤੇ ਫਿਰ ਤੁਸੀਂ ਇਹਨੂੰ ਇਦਾਂ ਕਰਕੇ ਲੈ ਕੇ ਉੱਥੇ ਉੱਥੇ ਇਦਾਂ ਕਰਕੇ ਸਪਰੇਅ ਹੈ ਜਿਹੜੀ ਉਹ ਮਾਰ ਦਿਓ, ਠੀਕ ਹੈ ਜੀ। ਹੁਣ ਆਪਾਂ ਇਹ ਸਪਰੇਅ ਬਣਾ ਲਈ ਹੈ, ਆਪਾਂ ਇਹਨਾਂ ਬਠਿੰਡੇ ਹੀ ਬਣਾ ਕੇ ਦੇ ਜਾਂਗੇ ਇਹਨਾਂ ਨੂੰ, ਇਹ ਆਪਦੀਆਂ ਕੀੜੀਆਂ ਭਜਾ ਲੈਣਗੇ ਤੇ ਆਪਾਂ ਜਾ ਕੇ ਆਪਦੇ ਘਰੇ ਹੋਰ ਬਣਾ ਲਾਂਗੇ, ਆਪਾਂ ਆਪਦੀਆਂ ਕੀੜੀਆਂ ਫੇਰ ਭਜਾ ਲਾਂਗੇ। ਵੈਸੇ ਆਪਣੇ ਤਾਂ ਕੀੜੀਆਂ ਹੈ ਨਹੀਂ, ਇਹਨਾਂ ਦੇ ਵੀ ਪਤਾ ਨਹੀਂ ਹੈਗੀਆਂ ਕਿ ਨਹੀਂ, ਇੱਕ ਦੋ ਆਈਆਂ ਫਿਰਦੀਆਂ ਸੀਗੀਆਂ ਮੈਨੂੰ ਲੱਗਦਾ। ਇਹ ਆਪਦੀਆਂ ਕੀੜੀਆਂ ਪਹਿਲਾਂ ਮਾਰ ਲੈਣਗੇ, ਆਪਾਂ ਬਾਅਦ ਚ ਮਾਰ ਲਾਂਗੇ। ਸਾਰੀਆਂ ਭੈਣਾਂ ਆਹ ਚਾਰ ਕੁ ਚੀਜ਼ਾਂ ਰੱਖੋ ਆਪਦੇ ਕੋਲੇ, ਸਾਰੀ ਗਰਮੀ ਕੀੜੀਆਂ ਤੋਂ ਤੁਸੀਂ ਬਚੇ ਰਹੋਗੇ। ਸਭ ਤੋਂ ਭੈੜੀਆਂ ਨੇ ਕੀੜੀਆਂ ਤਾਂ, ਕੀੜੀਆਂ ਤਾਂ ਹਾਥੀ ਨੂੰ ਵੀ ਭਾਜੜਾਂ ਪਾ ਦਿੰਦੀਆਂ ਨੇ ਜੀ, ਆਪਾਂ ਤਾਂ ਹੈ ਹੀ ਕੀ ਆ ਉਹਨਾਂ ਦੇ ਸਾਹਮਣੇ। ਸੋ ਕੀੜੀਆਂ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ, ਹਨਾ। ਤੇ ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਤੁਹਾਨੂੰ ਇਹ ਵਲੌਗ ਹੈ ਜਿਹੜਾ ਵਧੀਆ ਲੱਗੂਗਾ। ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।